ਅਕਾਲੀ ਦਲ ਸੁਤੰਤਰ ਜਿੰਦਾਬਾਦ, ਅਕਾਲੀ ਦਲ ਸੁਤੰਤਰ। ਸਿਹਤ ਮਹਿਕਮਾ ਹਾਏ ਹਾਏ, ਸਿਹਤ ਮੰਤਰੀ ਮੁਰਦਾਬਾਦ, ਸਿਹਤ ਸਕੱਤਰ ਮੁਰਦਾਬਾਦ। ਸਾਰੇ ਪਿੱਟੋ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਰਿਸ਼ਵਤ ਖੋਰਾਂ ਨੂੰ ਫਾਹੇ ਲਾਓ,
ਉਹ ਤਾਂ ਖੜ ਜਾ ਵਿੱਚ, ਉਹ ਤਾਂ ਭੈਣ ਚੋ ਬੁੜਾ ਬੜਾ ਘੁੰਮੀ ਜਾਂਦਾ ਉਹਦਾ।
ਰਿਸ਼ਵਤ ਖੋਰਾਂ ਨੂੰ ਫਾਹੇ ਲਾਓ, ਫਾਹੇ ਲਾਓ, ਰਿਸ਼ਵਤ ਖੋਰਾਂ ਨੂੰ ਫਾਂਸੀ ਲਾਓ, ਫਾਂਸੀ ਲਾਓ, ਫਾਂਸੀ। ਸਾਡੇ ਘਰਾਂ ਚੋਂ ਕੈਂਸਰ ਨੂੰ ਬੰਦ ਕਰੋ, ਬੰਦ ਕਰੋ। ਨਾਮਰਾਦ ਕੈਂਸਰ ਦੀ ਬਿਮਾਰੀ ਦਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਨਾਮਰਾਦ ਕੈਂਸਰ ਦੀ ਬਿਮਾਰੀ ਦਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ। ਮਿਲਾਵਟਖੋਰਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਰਿਸ਼ਵਤਖੋਰਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਸ਼ਾਸਨ ਹਾਏ ਹਾਏ, ਹਾਏ ਹਾਏ, ਹਾਏ। ਮਿਲਾਵਟਖੋਰਾਂ ਨੂੰ ਫਾਹੇ ਲਾਓ, ਫਾਹੇ ਲਾਓ, ਮਿਲਾਵਟਖੋਰਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਤਿੰਨ ਸੌ ਦੋ ਦੇ ਪਰਚੇ ਦਰਜ ਕਰਕੇ ਜੇਲ੍ਹਾਂ 'ਚ ਸਿੱਟੋ, ਦਰਜ ਕਰਕੇ ਜੇਲ੍ਹਾਂ 'ਚ ਸਿੱਟੋ। ਕੀ ਹੋ ਗਿਆ? ਕਾਂਗਰਸ ਦੀ ਰਹੀ, ਉਹਨਾਂ ਦੇ ਹੁੰਦੇ ਵੀ ਇੱਕ ਗੋਰਖ ਧੰਦਾ ਵੱਡੇ ਪੱਧਰ ਤੇ ਚੱਲ ਰਿਹਾ ਹੈ ਕਿ ਮਿਲਾਵਟਖੋਰ ਮਠਿਆਈਆਂ
ਕੀਤਾ ਗਿਆ ਹੈ, ਡਾਕਟਰ ਬਲਬੀਰ ਸਿੰਘ ਦਾ ਪੁਤਲਾ ਸਾੜਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਡਾਕਟਰ ਬਲਵੀਰ ਸਿੰਘ ਦਾ ਪੁਤਲਾ ਸਾੜਿਆ, ਇਹ ਨਹੀਂ ਹੈ ਵੀ ਚੋਣਾਂ ਕਰਕੇ ਅਸੀਂ ਵੀ ਕਿਸੇ ਨੂੰ ਫਾਇਦਾ ਹੋ ਜੇ। ਇਹ ਤੋਂ ਪਹਿਲਾਂ ਵੀ ਆਮ ਆਦਮੀ ਪਾਰਟੀ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਰਹੀਆਂ ਨੇ, ਉਹਨਾਂ ਦੀ ਵੀ ਨਲਾਇਕੀ ਰਹੀ, ਚਾਹੇ ਬਾਦਲ ਕਿਆਂ ਦੀ ਰਹੀ, ਭਾਜਪਾ ਦੀ ਰਹੀ, ਚਾਹੇ ਕਾਂਗਰਸ ਦੀ ਰਹੀ। ਉਹਨਾਂ ਨੇ ਵੀ ਜਿਹੜਾ ਇਹਨਾਂ ਦੇ ਘਰਾਂ 'ਚ ਲੋਕਾਂ ਦੇ ਵੀ ਅਫਸਰ ਹੋਣ, ਲੀਡਰ ਹੋਣ, ਇਹਨਾਂ ਦੇ ਘਰਾਂ 'ਚ ਵੀ ਮਠਿਆਈ ਤੇ ਦੁੱਧ ਜਾਂਦਾ, ਸਰ੍ਹੋਂ ਦਾ ਤੇਲ ਵੀ ਵਰਤਿਆ ਜਾਂਦਾ ਹੈ। ਇਹਦੇ 'ਚ ਵੱਡੇ ਪੱਧਰ ਤੇ ਜਿਹੜੀ ਮਿਲਾਵਟ ਹੋ ਰਹੀ ਹੈ, ਉਹ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਅੱਜ ਤੱਕ ਜੇ ਕਿਤੇ ਕਤਲ ਹੁੰਦਾ, ਉਹਦੇ ਤੇ ਤਿੰਨ ਸੌ ਦੋ ਦਾ ਪਰਚਾ ਦਰਜ ਕਰਕੇ ਜੇਲ੍ਹ 'ਚ ਸਿੱਟਦੇ ਨੇ, ਪਰ ਇਹ ਮਿਲਾਵਟਖੋਰ ਦਿਨ ਦਿਹਾੜੇ ਫੜੇ ਜਾਂਦੇ ਨੇ, ਸੈਂਪਲ ਭਰੇ ਜਾਂਦੇ ਨੇ। ਪਤਾ ਨਹੀਂ ਕਿਹਦੀ ਸਾਜ਼ਿਸ਼ ਹੈ, ਕਿਹਦੀ ਮਿਲੀ ਭੁਗਤ ਹੈ। ਸੈਂਪਲ ਭਰਨ ਦੀਆਂ ਖਬਰਾਂ ਤਾਂ ਵੱਡੇ ਵੱਡੇ ਪੱਧਰ ਤੇ ਤੁਹਾਡੇ ਅਖਬਾਰਾਂ 'ਚ ਚੱਲਦੀਆਂ ਨੇ, ਪਰ ਕਿਸੇ ਨੂੰ ਸਜ਼ਾ ਹੁੰਦੀ ਵਾਲਾ ਮੈਨੂੰ ਨਹੀਂ ਬੰਦਾ ਮਿਲਿਆ। ਅਸੀਂ ਮੰਗ ਕਰਦੇ ਵੀ ਤਿੰਨ ਸੌ ਦੋ ਦਾ ਪਰਚਾ ਦਰਜ ਹੋਵੇ ਤੇ ਮੁੱਦਾ ਬਾਹਰ ਨਾ ਨਿਕਲੇ। ਡਾਕਟਰ ਬਲਵੀਰ ਜੀ ਦਾ ਪੁਤਲਾ ਫੂਕਿਆ ਹੈ, ਇਸ ਕਰਕੇ ਸਾੜਿਆ ਗਿਆ ਕਿ ਤੁਹਾਨੂੰ ਵੀ ਢਾਈ ਸਾਲ ਹੋ ਗਏ, ਤੁਸੀਂ ਕਿਉਂ ਨਹੀਂ ਵੀ ਤੁਸੀਂ ਬਦਲ ਕਹਿੰਦੇ ਸੀ ਬਦਲ ਲਿਆਵਾਂਗੇ, ਬਦਲ ਵਾਲੀ ਪਾਰਟੀ ਨੇ ਕਿਉਂ ਨਾ ਲਿਆਂਦਾ ਕਿ ਜਿਹੜਾ ਵੀ ਮਿਲਾਵਟ ਕਰੂਗਾ ਕਿਸੇ ਵੀ ਚੀਜ਼ 'ਚ ਕਰੇ ਕਿ ਉਹਦੇ ਅਸੀਂ ਤਿੰਨ ਸੌ ਦੋ ਦਾ ਪਰਚੇ ਦੇ ਲਈ ਵਿਧਾਨ ਸਭਾ 'ਚ ਮਤਾ ਪਾਸ ਕਰਦੇ ਤੇ ਤਿੰਨ ਸੌ ਦੋ ਦਾ ਕਾਨੂੰਨ ਬਣਦਾ, ਜੇ ਇੱਥੇ ਨਹੀਂ ਬਣਦਾ ਸੀ ਪਾਰਲੀਮੈਂਟ 'ਚ ਭੇਜਦੇ ਤਾਂ ਕਿ ਲੋਕਾਂ ਦਾ ਫਾਇਦਾ ਹੋਵੇ। ਹੈਰਾਨ ਹੋਵੋਗੇ ਤੁਸੀਂ ਕਿ ਨੌ ਮੁਰਾਦ ਕੈਂਸਰ ਦੀ ਬਿਮਾਰੀ ਨਾਲ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੀ ਧਰਮ ਪਤਨੀ ਬੀਬੀ ਸੁਰਿੰਦਰ ਕੌਰ ਬਾਦਲ, ਉਹਨੂੰ ਕੈਂਸਰ ਹੋਇਆ। ਵੱਡੇ ਵੱਡੇ ਲੀਡਰਾਂ ਨੂੰ ਮੈਂ ਕੈਂਸਰ ਦੇਖਿਆ। ਇਹ ਤਾਂ ਬਾਹਰਲੇ ਦੇਸ਼ 'ਚ ਚੁੱਪ ਚਪੀਤੇ ਚੜ੍ਹ ਜਾਂਦੇ ਨੇ ਕੈਂਸਰ ਦਾ ਇਲਾਜ ਕਰਾਉਣ। ਜਿਹੜੇ ਅਸੀਂ ਲੋਕ ਆ, ਅਸੀਂ ਤਾਂ ਨਾ ਇਲਾਜ ਕਰਾ ਸਕਦੇ ਹਾਂ, ਨਾ ਟੈਸਟ ਕਰਾ ਸਕਦੇ ਹਾਂ। ਸਾਡੇ ਤਾਂ ਬਹੁਤ ਗਿਣਤੀ ਘਰਾਂ 'ਚ ਮਰ ਜਾਂਦੇ ਨੇ ਲੋਕ ਇਸ ਇਲਾਜ ਪੱਖੋਂ। ਇਹ ਥੋੜ੍ਹਾ ਹੈ ਵੀ ਸਰ ਅਸੀਂ ਕਲੀਨਿਕ ਖੋਲ੍ਹਤੇ ਜੀ, ਅਸੀਂ ਹਸਪਤਾਲ ਖੋਲ੍ਹਤੇ। ਇਹ ਇਹ ਇਕੱਲਾ ਬੁਖਾਰ ਹੀ ਨਹੀਂ ਲਾਹੁਣਾ, ਇਕੱਲਾ ਜ਼ੁਕਾਮ ਹੀ ਨਹੀਂ ਹਟਾਉਣਾ। ਜਿਹੜੀਆਂ ਨੌ ਮੁਰਾਦ ਬਿਮਾਰੀਆਂ ਚੱਲੀਆਂ ਹੋਈਆਂ ਨੇ, ਉਹਨਾਂ ਦਾ ਹੱਲ ਕਰਨਾ ਬਹੁਤ ਜ਼ਰੂਰੀ ਆ। ਇਸ ਕਰਕੇ ਅੱਜ ਅਸੀਂ ਸਰਕਾਰਾਂ ਨੂੰ ਜਗਾਉਣ ਦੇ ਲਈ, ਨਾਲ ਚੋਣ ਕਮਿਸ਼ਨ ਨੂੰ ਵੀ ਮੈਂ ਕਹਿਣਾ ਕਿ ਨੌ ਮੁਰਾਦ ਬਿਮਾਰੀ ਤੁਸੀਂ ਵੀ ਸਾਡੇ ਘਰਾਂ 'ਚੋਂ, ਚਾਹੇ ਚਾਰ ਦਿਨ ਤੁਸੀਂ ਵੋਟਾਂ ਪਾਉਣੀਆਂ ਨੇ, ਲੋਕ ਪਾਉਣ ਠੋਕ ਵਜਾ ਕੇ ਵੋਟਾਂ ਜਿਹਨੂੰ ਮਰਜ਼ੀ, ਪਰ ਆਹ ਜਿਹੜੀ ਨੌ ਮੁਰਾਦ ਬਿਮਾਰੀ ਨਾਲ ਅਸੀਂ ਮਰ ਰਹੇ ਹਾਂ ਤੜਪ ਤੜਪ ਕੇ, ਇਹ ਮੈਂ ਇਹ ਵੀ ਕਹੂੰ ਕਿ ਨਸ਼ੇ ਨਾਲੋਂ ਵੀ ਮਾੜੀ ਹੈ। ਚਾਹੇ ਕਿਸੇ ਧਰਮ ਦਾ ਕੋਈ ਗੁਰੂ ਹੈ, ਸੰਤ ਹੈ, ਮਹਾਂਪੁਰਖ ਹੈ, ਭਗਤ ਹੈ, ਉਹਦੇ ਅੰਦਰ ਵੀ ਜਦੋਂ ਡੱਬਾ ਮਠਿਆਈ ਦਾ ਚੜ੍ਹਾ ਕੇ ਆਉਂਦੇ ਆ, ਉਹਦੇ ਅੰਦਰ ਵੀ ਇਹ ਮਿਲਾਵਟ ਜਾ ਰਹੀ ਹੈ। ਉਹ ਵੀ ਰੋਜ਼ ਉਹਦੇ ਬੱਚਿਆਂ ਨੂੰ ਦੁੱਧ ਪਿਲਾਇਆ ਜਾਂਦਾ, ਆਪ ਪੀਂਦਾ। ਉਹ ਦੁੱਧ 'ਚ ਵੀ, ਸਾਡੇ ਪਸ਼ੂ ਤਾਂ ਹੈ ਨਹੀਂ ਪਿੰਡਾਂ 'ਚ, ਇਹ ਦੁੱਧ ਕਿੱਥੋਂ ਆ ਰਿਹਾ? ਅੱਜ ਤੱਕ ਕਿਸੇ ਸਰਕਾਰ ਨੇ ਚੈੱਕ ਨਹੀਂ ਕਰਿਆ। ਪੰਜਾਬ ਸਰਕਾਰ ਚੈੱਕ ਕਰਕੇ ਇਹਦੇ ਤੇ ਕਾਰਵਾਈ ਕਰੇ।
ਇਹਨਾਂ ਵੱਲੋਂ ਤਾਂ ਇਹ ਕਿਹਾ ਜਾ ਰਿਹਾ ਕਿ ਸਾਡੀ ਪ੍ਰੈਫਰੈਂਸ ਹੀ ਮਤਲਬ ਸਿਹਤ ਸੁਰੱਖਿਆ ਤੇ ਸਿੱਖਿਆ ਨੂੰ ਲੈ ਕੇ ਹੈ।
ਨਾਰੇ ਦਾ ਜਿੰਨੇ ਮਰਜ਼ੀ ਲਵਾ ਲਓ। ਨਾਰੇ ਦਾ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦਾ ਵੀ ਲਾਇਆ, ਉੱਥੋਂ ਮਿੱਟੀ ਵੀ ਲਾਈ। ਪਹਿਲਾਂ ਮਨਪ੍ਰੀਤ ਬਾਦਲ ਨੇ ਲਾਈ ਜਾ ਕੇ ਮਿੱਟੀ ਮੱਥੇ ਨੂੰ, ਫਿਰ ਭਗਵੰਤ ਮਾਨ ਨੇ ਲਾਈ। ਉਹ ਨਾਰਿਆਂ ਨਾਲ ਨਹੀਂ ਸਰਨਾ, ਰਿਜ਼ਲਟ ਦਿਓ, ਮੁੱਦਿਆਂ ਤੇ ਆਓ। ਜਦੋਂ ਮੁੱਦਿਆਂ ਦਾ ਰਿਜ਼ਲਟ ਦਓਗੇ, ਲੋਕ ਤੁਹਾਨੂੰ ਪਿਆਰ ਕਰਨਗੇ। ਅੱਜ ਸਾਰੇ ਲੋਕ ਤੁਹਾਨੂੰ ਥੂ ਥੂ ਕਰ ਰਹੇ ਨੇ, ਜਿਵੇਂ ਪਿਛਲੇ ਭਜਾਏ ਨੇ, ਉਹੀ ਤੁਹਾਡੇ ਤੇ ਵੀ ਲੋਕ ਗੁੱਸਾ ਕੱਢਣ ਲੱਗੇ ਹੋਏ।